Arun Mahajan, Deputy E S N.
ਇੱਕ ਸਾਡੇ ਵੀ
Sukhwinder Kumar, N S S group.
ਇੱਕ ਸਾਡੇ ਵੀ
Sukhwinder Kumar, N S S group. Parade commander Shri Venla I P S, A C P Model Town. Parade commander
ਤੁਹਾਡਾ ਆਪਣਾ ਐਸ ਕੇ Saxena, ਤੁਸੀਂ ਜੋ Aaj Tak Aamne Saamne ਖਾਸ ਤੇ ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਜਲੰਧਰ ਦੀ ਖਾਸ ਤਸਵੀਰਾਂ ਲੈ ਕੇ ਆਏ ਹਾਂ ਕਿ ਕਿਸ ਤਰੀਕੇ ਦੇ ਨਾਲ ਜੋ ਪ੍ਰਸ਼ਾਸਨ, ਡੀਪੀਆਰ ਸਾਹਿਬ ਦੀ ਗੱਲ ਕਰੀਏ, ਡੀਪੀਆਰ ਡਿਪਾਰਟਮੈਂਟ ਦੀ ਗੱਲ ਕਰੀਏ ਜਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਜਾਂ ਫਿਰ ਡੀਸੀ ਆਫਿਸ, ਡੀਸੀ ਡਿਪਾਰਟਮੈਂਟ ਦੀ ਗੱਲ ਕਰੀਏ, ਸਾਰੇ ਜਿਸ ਤਰੀਕੇ ਦੇ ਨਾਲ ਸਟੇਡੀਅਮ ਨੂੰ ਸਜਾਇਆ ਗਿਆ ਹੈ, ਵਾਕਈ ਹੀ ਕਾਬਿਲ ਤਾਰੀਫ ਹੈ, ਦੇਖਣ ਯੋਗ ਹੈ। ਇਸ ਤਰੀਕੇ ਨਾਲ ਸਕੂਲਾਂ ਦੇ ਬੱਚਿਆਂ ਨੇ ਆਪਣੀ ਜੋ ਪਾਰਟਿਸਪੇਟ ਕੀਤਾ, ਕਿਸ ਤਰੀਕੇ ਨਾਲ, ਮੈਂ ਤੁਹਾਨੂੰ ਖਾਸ ਤਸਵੀਰਾਂ ਦਿਖਾਣਾ। ਮੈਡਮ, ਥੋੜਾ ਕੈਮਰਾ ਘੁਮਾ ਕੇ ਦਿਖਾਇਆ ਜਾਏ ਕਿ ਕਿਸ ਤਰੀਕੇ ਦੇ ਨਾਲ ਜੋ ਸਟੇਡੀਅਮ ਨੂੰ ਪ੍ਰੋਪਰ ਢੰਗ ਨਾਲ ਸਜਾਇਆ ਗਿਆ। ਮੇਰੇ ਪਿੱਛੇ ਦੇਖ ਰਹੇ ਹੋ, ਰਿਹਰਸਲ ਚੱਲਦੀ ਪਈ ਹੈ। ਕਿਸ ਤਰੀਕੇ ਦੇ ਨਾਲ ਜੋ ਸਾਰੀਆਂ ਤਸਵੀਰਾਂ ਸਾਡੇ ਜਲੰਧਰ ਸ਼ਹਿਰ ਦੀਆਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛੱਬੀ ਜਨਵਰੀ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਸੀ। ਛਿਹੱਤਰਵੇਂ ਗਣਤੰਤਰ ਦਿਵਸ ਤੇ ਇੱਕ ਵਾਰੀ ਫਿਰ ਤੋਂ ਸਾਰੇ ਦੇਸ਼ ਵਾਸੀਆਂ ਨੂੰ Aaj Tak Aamne Saamne madam Mandeep Kaur S K Saxena ਦਾ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਇਸੇ ਤਰੀਕੇ ਨਾਲ ਪੁਲਿਸ ਪ੍ਰਸ਼ਾਸਨ, ਸਿਵਲ ਡਿਪਾਰਟਮੈਂਟ, ਡੀਪੀ ਡਿਪਾਰਟਮੈਂਟ, ਸਾਰਿਆਂ ਨੂੰ, ਜਿੰਨੇ ਵੀ ਪੰਜਾਬ ਦੇ ਹਿੰਦੁਸਤਾਨ ਵਾਸੀਆਂ ਨੂੰ, ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ ਲੱਖ ਲੱਖ ਮੁਬਾਰਕਾਂ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸ ਕੇ Saxena, Aaj Tak Aamne Saamne, Jalandhar ਤੋਂ।
ਸਿਲਾਈ ਕੇਂਦਰ ਵੀ ਖੋਲ੍ਹਿਆ ਗਿਆ ਹੈ। ਤਰਤਾਲੀ ਸੌ ਤੋਂ ਵੱਧ ਲੜਕੀਆਂ ਨੂੰ ਸਿਲਾਈ ਦਾ ਹੁਨਰ ਸਿਖਾਇਆ ਗਿਆ ਹੈ। ਸਿੱਖਿਆ ਦੇ ਖੇਤਰ ਵਿੱਚ ਉਹਨਾਂ ਦੇ ਹਲਕੇ ਵਿੱਚ ਰੋਬੋਟਿਕ ਲੈਬ ਖੋਲ੍ਹੀਆਂ ਗਈਆਂ ਹਨ। ਸ਼੍ਰੀ ਰਮ ਅਮਨ ਅਰੋੜਾ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਸੂਬੇ ਸੁਨਾਮ ਊਧਮ ਸਿੰਘ ਵਾਲਾ ਹਲਕੇ ਤੋਂ ਸਿਆਸੀ ਇਤਿਹਾਸ ਵਿੱਚ ਨਵਾਂ ਮੀਲ ਪੱਥਰ ਕਾਇਮ ਕਰਦਿਆਂ ਸ਼੍ਰੀ ਅਰੋੜਾ ਜੀ ਨੇ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਅਤੇ ਸੂਬੇ ਵਿੱਚ ਹਰਮਨ ਪਿਆਰੇ ਨੇਤਾ ਵਜੋਂ ਉੱਭਰੇ। ਸ਼੍ਰੀ ਅਮਨ ਅਰੋੜਾ ਜੀ ਦੇ ਪਿਤਾ ਸਵਰਗੀ ਬਾਬੂ ਭਗਵਾਨ ਦਾਸ ਅਰੋੜਾ ਜੀ ਇੱਕ ਤਜਰਬੇਕਾਰ ਸਿਆਸਤਦਾਨ ਰਹਿ ਚੁੱਕੇ ਹਨ ਅਤੇ ਉਹਨਾਂ ਨੂੰ ਮੰਤਰੀ ਵਜੋਂ ਸੂਬਾ ਵਾਸੀਆਂ ਦੀ ਸਾਲ ਉੱਨੀ ਸੌ ਬਾਨਵੇਂ ਤੋਂ ਸਾਲ ਦੋ ਹਜ਼ਾਰ ਦੌਰਾਨ ਕੀਤੇ ਗਏ ਲਾਭ ਨਾਲ ਮੁਕਾਬਲਾ ਕਰਕੇ ਬੜੇ ਸਤਿਕਾਰ ਤੇ ਅਦਬ ਨਾਲ ਯਾਦ ਕੀਤਾ ਜਾਂਦਾ ਹੈ, ਜਿਨ੍ਹਾਂ ਵਿੱਚੋਂ ਅੱਸੀ ਕਲਾਸਾਂ ਬਲਾਕ ਪੱਧਰ ਉੱਤੇ ਅਤੇ ਸਤਾਸੀ ਕਲਾਸਾਂ ਹੈ ਕਿ ਰੁਜ਼ਗਾਰ ਉਤਪਤੀ ਵਿਭਾਗ ਵੱਲੋਂ ਦੋ ਹਜ਼ਾਰ ਬਾਈ ਤੋਂ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਚੌਦਾਂ ਸੌ ਸਵੈ ਰੁਜ਼ਗਾਰ ਕੈਂਪ ਲਗਾਏ ਗਏ ਹਨ। ਚੌਥੀ ਝਾਕੀ ਪੇਂਡੂ ਵਿਕਾਸ ਵਿਭਾਗ ਵੱਲੋਂ ਵਧੀਕ ਡਿਪਟੀ ਕਮਿਸ਼ਨਰ ਦਿਹਾਤੀ ਵਿਕਾਸ ਦੀ ਅਗਵਾਈ ਵਿੱਚ ਕੱਢੀ ਜਾ ਰਹੀ ਹੈ। ਆਦਮਪੁਰ ਬਲਾਕ ਵਿੱਚ ਚਲਾਏ ਜਾ ਰਹੇ ਪਹਿਲ ਪ੍ਰੋਜੈਕਟ ਨੂੰ ਇਸ ਝਾਕੀ ਵਿੱਚ ਦਰਸਾਇਆ। ਖੇਤੀਬਾੜੀ ਵਿਭਾਗ ਵੱਲੋਂ ਅਗਲੀ ਝਾਕੀ ਕੱਢੀ ਜਾ ਰਹੀ ਹੈ। ਇਸ ਵਿੱਚ ਦਰਸਾਇਆ ਗਿਆ ਹੈ ਕਿ ਝੋਨੇ ਦੇ ਸੀਜ਼ਨ ਦੌਰਾਨ ਜਲੰਧਰ ਜ਼ਿਲ੍ਹੇ ਵਿੱਚ ਪਰਾਲੀ ਸਾੜਨ ਦੇ ਮਾਮਲਿਆਂ ਵਿੱਚ ਸਤਾਸੀ ਫੀਸਦੀ ਕਮੀ ਦੇਖਣ ਨੂੰ ਮਿਲੀ ਜਾ ਰਹੀ ਹੈ। ਮੁੱਖ ਮੰਤਰੀ ਗੁਰੂ ਅਮਰਦਾਸ।
आरंभ है प्रचंड बोल मस्तकों के झुंड, आज जंग की घड़ी की तुम गुहार दो।